ਸਵਾਗਤ ਆ ਤੁਹਾਡਾ Sandhu Side ਚੈਨਲ ਵਿੱਚ। ਅੱਜ ਆਪਾਂ ਲੈ ਕੇ ਆਏ ਆ PART 3। ਮਿੱਠੂ ਦੀਆਂ ਗੱਲਾਂ ਸੁਣਨ ਤੋਂ ਬਾਅਦ ਦੇਖੋ ਬਤਕਾਂ। ਇਹਨਾਂ ਦੀ ਉਮਰ ਲਗਭਗ 10 ਤੋਂ 12 ਸਾਲ ਹੁੰਦੀ ਹੈ। ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ, ਪਾਣੀ ਨਾਲ ਖੇਡ ਰਹੀਆਂ ਨੇ। ਜ਼ਿਆਦਾਤਰ ਘਰੇਲੂ ਬਤਖਾਂ ਇਸ ਸਮੂਹ ਵਿੱਚ ਆਉਂਦੀਆਂ ਹਨ। ਮੰਨਿਆ ਜਾਂਦਾ ਹੈ ਕਿ ਆਮ ਬੱਤਖਾਂ ਦੀ ਉਤਪਤੀ ਮੈਲਾਰਡ, ਅਨਾਸ ਪਲੇਟੀਰੀਨਕੋਸ ਤੋਂ ਹੋਈ ਹੈ। ਆਮ ਬੱਤਖਾਂ ਦੀਆਂ ਕੁਝ ਚੰਗੀਆਂ ਜਾਣੀਆਂ ਜਾਣ ਵਾਲੀਆਂ ਨਸਲਾਂ ਵਿੱਚ ਸ਼ਾਮਲ ਹਨ ਪੇਕਿਨ, ਐਸੀਲੇਸਬਰੀ, ਰੂਏਨ, ਕਾਲ, ਇੰਡੀਅਨ ਰਨਰ, ਖਾਕੀ ਕੈਂਪਬੈਲ, ਕਯੂਗਾ, ਐਲਬੀਓ, ਮਾਇਆ ਅਤੇ ਤਸਾਈਆ।
ਮੇਰਾ ਧਿਆਨ ਰੱਖੀਂ।
ਦੇਖੋ ਨੀਚੇ ਤੋਂ ਕਿਵੇਂ ਘਾਹ ਖਾ ਰਹੀਆਂ ਨੇ। ਇਹ ਘਾਹ, ਅਨਾਜ, ਛੋਟੇ ਕੀੜੇ ਅਤੇ ਜਲਜੀ ਜਾਨਵਰਾਂ ਦਾ ਮਿਸ਼ਰਣ ਖਾਂਦੀਆਂ ਹਨ। ਆਪਾਂ ਤੁਹਾਨੂੰ ਦਿਖਾ ਰਹੇ ਆ ਸੰਤ ਬਾਬਾ ਪਾਲਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦਾ ਚਿੜੀਆਂ ਘਰ, ਜੋ ਕਿ ਧਰਮਕੋਟ ਤੋਂ ਕਰੀਬ 2 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਉੱਡਦੀਆਂ ਨਹੀਂ ਹਨ, ਇਹ ਪਾਣੀ ਵਿੱਚ ਜ਼ਿਆਦਾ ਖੁਸ਼ ਰਹਿੰਦੀਆਂ ਨੇ। Sandhu Side ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਕੁਝ ਖਾਸ ਵੀਡੀਓ ਲੈ ਕੇ ਤੁਹਾਡੇ ਤੱਕ ਪਹੁੰਚਦੇ ਰਹਾਂਗੇ ਜੀ। ਦੇਖੋ ਪਾਣੀ ਵਿੱਚ ਕਿਵੇਂ ਖੇਡ ਰਹੀਆਂ ਨੇ। ਇਹ ਪਾਣੀ ਵਿੱਚ ਬਹੁਤ ਜ਼ਿਆਦਾ ਖੁਸ਼ ਰਹਿੰਦੀਆਂ ਨੇ। ਇੱਥੇ 20 ਤੋਂ 25 ਦੀ ਗਿਣਤੀ ਵਿੱਚ ਬੱਤਖਾਂ ਨੇ। ਹੁਣ ਤੁਸੀਂ ਦੇਖ ਰਹੇ ਓ ਜੀ ਚੂਹੇ। ਇਹ ਚੂਹੇ ਦੇਖਣ ਨੂੰ ਖਰਗੋਸ਼ ਦੀ ਤਰ੍ਹਾਂ ਲੱਗਦੇ ਨੇ। ਦੇਖੋ ਕਿਵੇਂ ਖੁੱਡਾ ਬਣਾ ਕੇ ਰਹਿੰਦੇ ਨੇ। ਇਹ ਕੈਮਰਾ ਦੇਖ ਕੇ ਡਰ ਵੀ ਨਹੀਂ ਰਹੇ। ਚੂਹਿਆਂ ਦੀ ਆਮ ਤੌਰ ਤੇ ਛੋਟੀ ਉਮਰ ਹੁੰਦੀ ਹੈ। ਚੂਹਿਆਂ ਦੀ ਉਮਰ 2 ਤੋਂ 4 ਸਾਲ ਹੁੰਦੀ ਹੈ, ਪਰ ਸਭ ਤੋਂ ਲੰਬਾ ਸਮਾਂ ਰਹਿਣ ਵਾਲਾ ਚੂਹਾ 7 ਸਾਲ ਦਾ ਵੀ ਪਾਇਆ ਗਿਆ ਹੈ। ਦੇਖੋ ਜੀ ਕੁੱਕੜ ਕਿੰਨਾ ਸੋਹਣਾ ਲੱਗ ਰਿਹਾ। ਇਹ ਪੂਰਾ ਚਿੱਟਾ ਕੁੱਕੜ ਹੈ। ਦੇਖੋ ਜੀ ਆਪਾਂ ਨੂੰ ਦੇਖ ਕੇ ਖਰਗੋਸ਼ ਆਪਣੇ ਕੋਲ ਆ ਗਿਆ, ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਆਨਾ। ਇੱਥੇ ਕੁੱਕੜ, ਖਰਗੋਸ਼ ਤੇ ਕੀਚੋ ਇਕੱਠੇ ਹੀ ਰੱਖੇ ਹੋਏ ਨੇ। ਦੇਖੋ ਕਿੰਨਾ ਹੀ ਜ਼ਿਆਦਾ ਪਿਆਰਾ ਲੱਗ ਰਿਹਾ, ਕਿੰਨਾ ਜ਼ਿਆਦਾ ਸੋਹਣਾ ਜਾਨਵਰ ਆ ਇਹ ਵੀ। ਪਿੱਛੇ ਕੁੱਕੜ ਦੇਖੋ ਕਿਵੇਂ ਬੈਠੇ ਹੋਏ ਨੇ ਸਾਰੇ। ਮੁਰਗਿਆਂ ਦੀ ਉਮਰ 3 ਤੋਂ 7 ਸਾਲ ਤੱਕ ਹੁੰਦੀ ਹੈ। ਸਹੀ ਦੇਖਭਾਲ ਨਾਲ ਇਹਨਾਂ ਦੀ ਉਮਰ ਵੱਧ ਵੀ ਸਕਦੀ ਹੈ। ਇਹ ਫਰਿਲ ਬੈਕ ਮੁਰਗਾ ਹੈ ਜੀ। ਇਸ ਦੇ ਖੰਭ ਪੁੱਠੇ ਹੁੰਦੇ ਨੇ। ਇਹਨਾਂ ਦੇ ਖੰਭ ਸਿਰ ਵੱਲ ਮੁੜੇ ਹੋਏ ਹੁੰਦੇ ਨੇ। ਹੁਣ ਤੁਸੀਂ ਦੇਖ ਰਹੇ ਓ ਜੀ ਟਰਕੀ। ਇਹਨਾਂ ਦਾ ਨਾਮ ਟਰਕੀ ਹੈ ਜੀ। ਇਹ ਅਮਰੀਕਾ ਦਾ ਜਾਨਵਰ ਹੈ ਜੀ। ਇਹਨਾਂ ਦੀ ਉਮਰ 16 ਸਾਲ ਹੁੰਦੀ ਹੈ। ਇਹ ਅਲੱਗ-ਅਲੱਗ ਰੰਗਾਂ ਵਿੱਚ ਹੁੰਦੇ ਨੇ। ਹਾਲਾਂਕਿ ਘਰੇਲੂ ਟਰਕੀ ਨੂੰ ਉਡਾਣ ਰਹਿਤ ਮੰਨਿਆ ਜਾਂਦਾ ਹੈ। ਜੰਗਲੀ ਟਰਕੀ ਛੋਟੀ ਦੂਰੀ ਲਈ ਉੱਡ ਸਕਦੇ ਹਨ। ਤੁਰਕੀ ਸੈਰ ਕਰਨ ਅਤੇ ਚਾਰਾ ਪਾਉਣ ਲਈ ਸਭ ਤੋਂ ਵਧੀਆ ਅਨੁਕੂਲ ਹਨ। ਉਹ ਸਫ਼ਰ ਦੇ ਇੱਕ ਆਮ ਸਾਧਨ ਵਜੋਂ ਉੱਡਦੇ ਨਹੀਂ ਹਨ। ਦੇਖੋ ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਨੇ। ਇਹ ਅਲੱਗ ਜਿਹੇ ਹੀ ਲੱਗ ਰਹੇ ਨੇ।
ਸਭ ਤੋਂ ਵੱਧ ਜਾਣਿਆ ਜਾਂਦਾ ਹੈ। ਆਮ ਟਰਕੀ ਉੱਤਰੀ ਅਮਰੀਕਾ ਦਾ ਇੱਕ ਦੇਸੀ ਖੇਡ ਪੰਛੀ ਹੈ। ਟਰਕੀ 25 ਮੀਲ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਦੌੜ ਸਕਦੇ ਹਨ ਅਤੇ 55 ਮੀਲ ਪ੍ਰਤੀ ਘੰਟਾ ਥੋੜ੍ਹੇ ਸਮੇਂ ਵਿੱਚ ਦੀ ਰਫ਼ਤਾਰ ਨਾਲ ਉੱਡਣ ਦੇ ਸਮਰੱਥ ਹਨ। ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ, ਟਰਕੀ ਆਪਣੇ ਖੰਭਾਂ ਨੂੰ ਖਿੱਚ ਕੇ, ਆਪਣੀਆਂ ਪੂਛਾਂ ਫੈਲਾ ਕੇ ਅਤੇ ਲੱਤ ਮਾਰ ਕੇ ਤੈਰ ਸਕਦੇ ਹਨ। ਟਰਕੀ ਉੱਤਰੀ ਅਮਰੀਕਾ ਵਿੱਚ ਸਭ ਤੋਂ ਵੱਡਾ ਗੇਮ ਬਰਡ ਹੈ। ਔਸਤ ਨਰ ਟਰਕੀ ਜਾਂ ਟੌਮ 4 ਫੁੱਟ ਲੰਬਾ ਹੋ ਸਕਦਾ ਹੈ ਅਤੇ 25 ਪੌਂਡ ਤੱਕ ਦਾ ਭਾਰ ਹੋ ਸਕਦਾ ਹੈ, ਜਦੋਂ ਕਿ ਔਸਤ ਮਾਦਾ ਜਾਂ ਮੁਰਗੀ 3 ਫੁੱਟ ਲੰਬਾ ਅਤੇ ਇੱਕ ਨਰ ਟਰਕੀ ਦੇ ਅੱਧੇ ਭਾਰ ਦਾ ਹੁੰਦਾ ਹੈ। ਹੁਣ ਤੁਸੀਂ ਦੇਖ ਰਹੇ ਹੋ ਜੀ ਪੋਲਿਸ਼ ਕੈਬ ਮੁਰਗਾ। ਇਹ ਪੋਲੈਂਡ ਦੇਸ਼ ਦਾ ਹੈ। ਇਸ ਦੇ ਸਿਰ ਤੇ ਖੰਭਾਂ ਦਾ ਫੁੱਲ ਬਣਿਆ ਹੁੰਦਾ ਹੈ। ਇਸ ਦੇ ਸਿਰ ਤੇ ਖੰਭਾਂ ਦਾ ਫੁੱਲ ਬਣਿਆ ਇਸ ਦੀ ਸੁੰਦਰਤਾ ਨੂੰ ਵਧਾਉਂਦਾ ਹੈ। ਹੁਣ ਤੁਸੀਂ ਦੇਖ ਰਹੇ ਹੋ ਹਿਰਨ। ਇਹ ਸੰਬਰ ਨਸਲ ਦਾ ਹਿਰਨ ਹੈ। ਸਾਂਬਰ ਹਿਰਨ ਭਾਰਤ ਦੇ ਕਈ ਰਾਜਾਂ ਵਿੱਚ ਪਾਏ ਜਾ ਸਕਦੇ ਹਨ। ਉਹ ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ, ਕੇਰਲਾ ਅਤੇ ਹੋਰ ਥਾਵਾਂ ਤੇ ਰਹਿੰਦੇ ਹਨ। ਉਹ ਬਹੁਤ ਸਾਰੇ ਰੁੱਖਾਂ ਵਾਲੇ ਜੰਗਲ ਅਤੇ ਖੇਤਰ ਪਸੰਦ ਕਰਦੇ ਹਨ। ਇਸ ਲਈ ਜੇਕਰ ਤੁਸੀਂ ਭਾਰਤ ਵਿੱਚ ਇੱਕ ਸਾਂਬਰ ਹਿਰਨ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਵਿੱਚੋਂ ਕਿਸੇ ਇੱਕ ਰਾਜ ਵਿੱਚ ਜਾ ਸਕਦੇ ਹੋ। ਸਾਂਬਰ 28 ਸਾਲਾਂ ਤੱਕ ਕੈਦ ਵਿੱਚ ਰਹੇ ਹਨ, ਹਾਲਾਂਕਿ ਉਹ ਜੰਗਲੀ ਵਿੱਚ 12 ਸਾਲਾਂ ਤੋਂ ਵੱਧ ਘੱਟ ਹੀ ਜਿਉਂਦੇ ਹਨ। ਸਾਂਬਰ ਸਥਾਨਕ ਨਿਵਾਸ ਸਥਾਨ ਤੇ ਨਿਰਭਰ ਕਰਦੇ ਹੋਏ ਘਾਹ, ਪੱਤੇ, ਬਰਾਊਜ਼, ਫਲ ਅਤੇ ਪਾਣੀ ਵਾਲੇ ਪੌਦਿਆਂ ਸਮੇਤ ਬਨਸਪਤੀ ਦੀ ਇੱਕ ਵਿਸ਼ਾਲ ਕਿਸਮ ਨੂੰ ਖਾਂਦਾ ਹੈ। ਉਹ ਬੂਟੇ ਅਤੇ ਦਰੱਖਤਾਂ ਦੀ ਇੱਕ ਵੱਡੀ ਕਿਸਮ ਦਾ ਸੇਵਨ ਵੀ ਕਰਦੇ ਹਨ। ਹਾਲਾਂਕਿ ਇਸ ਦੀ ਸਿਖਰ ਦੀ ਗਤੀ ਨੂੰ ਕਦੇ ਵੀ ਸਹੀ ਢੰਗ ਨਾਲ ਮਾਪਿਆ ਨਹੀਂ ਗਿਆ ਹੈ। ਇਹ ਮੰਨਿਆ ਜਾਂਦਾ ਹੈ ਕਿ ਸਾਂਬਰ ਥੋੜ੍ਹੇ ਸਮੇਂ ਵਿੱਚ 30 ਮੀਲ ਪ੍ਰਤੀ ਘੰਟਾ ਤੋਂ ਵੱਧ ਦੀ ਗਤੀ ਪ੍ਰਾਪਤ ਕਰ ਸਕਦਾ ਹੈ। ਸਾਂਬਰ ਪੂਰੇ ਏਸ਼ੀਆ ਵਿੱਚ ਹਿਰਨ ਦੀਆਂ ਸਭ ਤੋਂ ਵੱਡੀਆਂ ਕਿਸਮਾਂ ਵਿੱਚੋਂ ਇੱਕ ਹੈ। ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਆਪਣੇ Sandhu Side ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ, ਉਹਨਾਂ ਦਾ ਧੰਨਵਾਦ। ਮਿਲਦੇ ਜਲਦੀ ਨਵੀਂ ਵੀਡੀਓ ਲੈ ਕੇ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜ਼ਰੂਰ ਆਇਓ ਜੀ। ਇੱਥੇ ਜੋ ਵੀ ਸ਼ਰਧਾ ਨਾਲ ਆਉਂਦਾ ਹੈ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਜੀ।